ਅ, ਇੱਕ ਸੈਂਟਰ ਸਰਕਾਰ ਵੱਲੋਂ ਜੋ ਫਰਮਾਨ ਜਾਰੀ ਕੀਤਾ ਗਿਆ ਡਰਾਈਵਰਾਂ ਦੇ ਉੱਪਰ, ਜਿਹਦੀ ਵਿਰੋਧਤਾ ਦੇ ਵਜੋਂ ਪੂਰੇ ਟਰੱਕ ਆਪਰੇਟਰਾਂ ਵੱਲੋਂ ਔਰ ਪੂਰੇ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਡਰਾਈਵਰ ਨੇ, ਉਹਨਾਂ ਦਾ ਚੀਜ਼ ਦਾ ਵਿਰੋਧ ਕਰਕੇ ਚੱਕਾ ਜਾਮ ਕੀਤਾ ਗਿਆ। ਸਰਕਾਰ ਨੇ ਜਿਹੜਾ ਇਹ ਕਾਨੂੰਨ ਲੈ ਕੇ ਆਂਦਾ, ਬੜਾ ਹੀ ਮਾਰੂ ਕਾਨੂੰਨ ਹੈ ਔਰ ਜੇਕਰ ਇਹ ਕਾਨੂੰਨ ਲੈ ਕੇ ਆਉਣਾ ਸੀ ਤਾਂ ਉਸ ਤੋਂ ਪਹਿਲਾਂ ਜਿਹੜੀ ਵਿਵਸਥਾ ਜਾਂ ਪੰਜਾਬ ਦੇ ਵਿੱਚ ਜੋ ਇਦਾਂ ਦੀ ਸਹੂਲਤ ਨਹੀਂ ਹੈ ਵੀ ਇਦਾਂ ਦੇ ਕਾਨੂੰਨ ਲਾਗੂ ਕੀਤੇ ਜਾਣ। ਪਰ ਸਾਡੇ ਕੋਲ ਜਿਹੜਾ ਹੁਣ ਡੀਜ਼ਲ ਹੈ, ਦੋ ਹਜ਼ਾਰ ਦੇ ਕਰੀਬ ਰਹਿ ਚੁੱਕਿਆ ਹੈ, ਜਿਹਦੇ ਕਾਰਨ ਸਾਰੀਆਂ ਬੱਸਾਂ ਸ਼ਾਮ ਤੱਕ ਖੜ ਜਾਂਦੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Summer News ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਕੇਂਦਰ ਸਰਕਾਰ ਦੇ ਜੋ ਡਰਾਈਵਰਾਂ ਖਿਲਾਫ ਇੱਕ ਫੈਸਲਾ ਕੀਤਾ ਗਿਆ ਹੈ, ਉਸ ਨੂੰ ਲੈ ਕੇ ਕਿੰਨਾ ਕੁ ਅਸਰ ਪਿਆ, ਜਿੱਥੇ ਡਰਾਈਵਰ ਹੜਤਾਲ ਤੇ ਚਲੇ ਗਏ ਹਨ ਅਤੇ ਹੁਣ ਡੀਜ਼ਲ ਪੈਟਰੋਲ ਬਿਲਕੁਲ ਵੀ ਸਾਰੇ ਸ਼ਹਿਰ ਦੇ ਅੰਦਰ ਕੀ ਸਾਰੇ ਆਪਣਾ ਪੰਜਾਬ ਦੇ ਅੰਦਰ ਇਹ ਡੀਜ਼ਲ ਪੈਟਰੋਲ ਜਿਹੜਾ ਦੇਸ਼ ਦੇ ਅੰਦਰ ਖਤਮ ਹੋ ਚੁੱਕਿਆ ਪੰਪਾਂ ਦੇ ਉੱਤੇ, ਤੇ ਅੱਜ ਡੀਜ਼ਲ ਤਾਂ ਬਿਲਕੁਲ ਵੀ ਨਹੀਂ ਮਿਲਿਆ, ਥੋੜਾ ਮੋਟਾ ਪੈਟਰੋਲ ਮਿਲ ਰਿਹਾ ਹੈ। ਤੇ ਉਹਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਸਰਕਾਰੀ ਤੰਤਰ ਦੀ ਤਾਂ ਬਠਿੰਡਾ ਦੇ ਅੰਦਰ ਪੰਜਾਹ ਪਰਸੈਂਟ ਜਿਹੜੀਆਂ ਬੱਸਾਂ ਨੇ ਉਹ ਬੰਦ ਹੋ ਚੁੱਕੀਆਂ ਨੇ, ਕਿਉਂਕਿ ਡੀਜ਼ਲ ਇੱਥੇ ਬਿਲਕੁਲ ਸਮਾਪਤ ਹੋ ਚੁੱਕਿਆ ਹੈ। ਤੇ ਸਾਡੇ ਨਾਲ ਕੁਝ ਇੱਥੇ ਆਗੂ ਜੁੜੇ ਨੇ ਜਿਹਨਾਂ ਦੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਪ੍ਰਧਾਨ ਬਠਿੰਡਾ ਡਿਪੂ।
ਕੁਲਦੀਪ ਸਿੰਘ ਜੀ, ਗੱਲ ਕਰੀਏ ਡੀਜ਼ਲ ਪੈਟਰੋਲ ਦਾ ਜੋ ਆਪਣਾ ਅਹ, ਇਹ ਤੁਸੀਂ ਸਾਰੀਆਂ ਬੱਸਾਂ ਇੱਥੇ ਆਪਾਂ ਅੰਦਰ ਖੜੀਆਂ ਕਰਤੀਆਂ, ਕਾਰਨ ਕੀ ਰਿਹਾ ਇਹ?
ਅ, ਇੱਕ ਸੈਂਟਰ ਸਰਕਾਰ ਵੱਲੋਂ ਜੋ ਫਰਮਾਨ ਜਾਰੀ ਕੀਤਾ ਗਿਆ ਡਰਾਈਵਰਾਂ ਦੇ ਉੱਪਰ, ਜਿਹਦੀ ਵਿਰੋਧਤਾ ਦੇ ਵਜੋਂ ਪੂਰੇ ਟਰੱਕ ਆਪਰੇਟਰਾਂ ਵੱਲੋਂ ਔਰ ਪੂਰੇ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਡਰਾਈਵਰ ਨੇ, ਉਹਨਾਂ ਦਾ ਚੀਜ਼ ਦਾ ਵਿਰੋਧ ਕਰਕੇ ਚੱਕਾ ਜਾਮ ਕੀਤਾ ਗਿਆ, ਜਿਹਦੇ ਕਾਰਨ ਜਿਹੜੀ ਸਾਰੀ ਸਰਵਿਸ ਹੈ ਰੁਕ ਚੁੱਕੀ ਹੈ ਔਰ ਨਾ ਹੀ ਕਿਸੇ ਪਾਸੇ ਕੋਈ ਪੈਟਰੋਲ ਆ ਰਿਹਾ, ਨਾ ਡੀਜ਼ਲ ਆ ਰਿਹਾ। ਔਰ ਇਸ ਦੀ ਵਿਰੋਧਤਾ ਅਸੀਂ ਜਿਹੜੇ ਸਾਡੇ ਪੀਆਰਟੀ ਦੇ ਡਰਾਈਵਰ ਨੇ ਔਰ ਕੰਡਕਟਰ ਨੇ, ਅਸੀਂ ਵੀ ਇਸ ਚੀਜ਼ ਦੀ ਵਿਰੋਧਤਾ ਕਰਦੇ ਹਾਂ। ਸਰਕਾਰ ਨੇ ਜਿਹੜਾ ਇਹ ਕਾਨੂੰਨ ਲੈ ਕੇ ਆਂਦਾ, ਬੜਾ ਹੀ ਮਾਰੂ ਕਾਨੂੰਨ ਹੈ ਔਰ ਜੇਕਰ ਇਹ ਕਾਨੂੰਨ ਲੈ ਕੇ ਆਉਣਾ ਸੀ ਤਾਂ ਉਸ ਤੋਂ ਪਹਿਲਾਂ ਜਿਹੜੀ ਵਿਵਸਥਾ ਜਾਂ ਪੰਜਾਬ ਦੇ ਵਿੱਚ ਜੋ ਇਦਾਂ ਦੀ ਸਹੂਲਤ ਨਹੀਂ ਹੈ ਵੀ ਇਦਾਂ ਦੇ ਕਾਨੂੰਨ ਲਾਗੂ ਕੀਤੇ ਜਾਣ।
ਬੱਸਾਂ ਦੀ ਗੱਲ ਕਰੀਏ ਤਾਂ ਹੁਣ ਬੱਸਾਂ ਤੁਹਾਡੇ ਕੋਲ ਕਿੰਨੇ ਕੁ ਪਰਸੈਂਟ ਬੱਸਾਂ ਨੇ ਜਿਹੜੀਆਂ ਖੜ ਚੁੱਕੀਆਂ ਨੇ, ਕਿੰਨੀਆਂ ਬੱਸਾਂ ਟੋਟਲ ਬਠਿੰਡੇ ਡਿਪੂ ਦੇ ਅੰਦਰ?
ਲਗਭਗ ਜੇ ਆਪਾਂ ਬਠਿੰਡੇ ਡਿਪੂ ਦੀ ਗੱਲ ਕਰੀਏ, ਬਠਿੰਡੇ ਡਿਪੂ ਦੇ ਵਿੱਚੋਂ ਪੰਜਾਹ ਪਰਸੈਂਟ ਬੱਸਾਂ ਜਿਹੜੀਆਂ ਰੁਕ ਚੁੱਕੀਆਂ ਨੇ ਔਰ ਸ਼ਾਮ ਤੱਕ ਪੰਜਾਹ ਪਰਸੈਂਟ ਬੱਸਾਂ ਜਿਹੜੀਆਂ ਹੋਰ ਨੇ ਉਹ ਆ ਕੇ ਡਿਪੂ ਦੇ ਵਿੱਚ ਠੱਲੀਆਂ ਜਾ ਰਹੀਆਂ ਨੇ, ਕਿਉਂਕਿ ਜੇ ਡੀਜ਼ਲ ਆ ਜਿਹੜਾ ਲਗਭਗ ਚੌਦਾਂ ਹਜ਼ਾਰ ਪੈਂਦਾ ਹੈ ਡੇਲੀ ਦਾ, ਪਰ ਸਾਡੇ ਕੋਲ ਜਿਹੜਾ ਹੁਣ ਡੀਜ਼ਲ ਹੈ ਦੋ ਹਜ਼ਾਰ ਦੇ ਕਰੀਬ ਰਹਿ ਚੁੱਕਿਆ ਹੈ, ਜਿਹਦੇ ਕਾਰਨ ਸਾਰੀਆਂ ਬੱਸਾਂ ਸ਼ਾਮ ਤੱਕ ਖੜ ਜਾਣ।
ਕੱਲ ਤੱਕ ਕੋਈ ਬੱਸ ਨਹੀਂ ਚੱਲੇਗੀ ਡੀਜ਼ਲ ਨਾ ਆਇਆ ਤਾਂ?
ਨਹੀਂ ਜੀ, ਬਿਲਕੁਲ ਨਹੀਂ, ਕੱਲ ਤੱਕ ਕੋਈ ਬੱਸ ਨਹੀਂ ਰੁਕੀ ਚੱਲੇਗੀ ਔਰ ਕੱਲ ਨੂੰ ਜਿਹੜਾ ਸਾਡੀ ਜਥੇਬੰਦੀ ਵੱਲੋਂ ਵੀ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਹੈਗਾ, ਪੂਰੇ ਪੰਜਾਬ ਭਰ ਦੇ ਵਿੱਚ ਇਹ ਚੱਕਾ ਜਾਮ ਕਰਾਂਗੇ।
ਦੇਖੋ ਜੀ, ਤੁਸੀਂ ਦੇਖ ਰਹੇ ਹੋ ਅੱਜ ਬੱਸਾਂ ਦੇ ਵਿੱਚ ਅਸੀਂ ਇੱਥੇ ਆਏ ਹਾਂ ਬੱਸ ਸਟੈਂਡ ਦੇ ਅੰਦਰ, ਪੀਆਰਟੀਸੀ ਦੀਆਂ ਬੱਸਾਂ ਜਿਹੜੀਆਂ ਪੰਜਾਹ, ਅਮ, ਜੇ ਆਪਣਾ ਪੰਜਾਹ ਪਰਸੈਂਟ ਦੀ ਗੱਲ ਕਰੀਏ ਤਾਂ ਬੱਸਾਂ ਅੰਦਰ ਲੱਗ ਚੁੱਕੀਆਂ ਨੇ, ਕਿਉਂਕਿ ਡੀਜ਼ਲ ਖਤਮ ਹੋ ਚੁੱਕਿਆ ਹੈ। ਡੀਜ਼ਲ ਜੇ ਇਹਨਾਂ ਕੋਲੇ ਗੱਲ ਕਰੀਏ ਤਾਂ ਰੋਜ਼ ਦੀ ਚੌਦਾਂ ਹਜ਼ਾਰ, ਸਾਢੇ ਚੌਦਾਂ ਹਜ਼ਾਰ ਲੀਟਰ ਜਿਹੜਾ ਡੀਜ਼ਲ ਇੱਥੇ ਰੋਜ਼ ਫੂਕਿਆ ਜਾਂਦਾ ਨੇ ਬੱਸਾਂ ਦੇ ਨਾਲ। ਤੇ ਉਹਦੇ ਨਾਲ ਜੇ ਆਪਾਂ ਗੱਲ ਕਰੀਏ ਤਾਂ ਇੱਥੇ ਡੀਜ਼ਲ ਜਿਹੜਾ ਬਹੁਤ ਘੱਟ ਰਹਿ ਚੁੱਕਿਆ, ਦੋ ਹਜ਼ਾਰ, ਤਿੰਨ ਹਜ਼ਾਰ ਲੀਟਰ ਜਾਂ ਚਾਰ ਹਜ਼ਾਰ ਲੀਟਰ ਇੱਥੇ ਅੰਦਰ ਬੱਸਾਂ ਅੰਦਰ ਵੀ ਇੱਥੇ ਆਪਣਾ ਜਿਹੜਾ ਜਿਹੜਾ ਜਿਹਨਾਂ ਦਾ ਆਪਦਾ ਪੰਪ ਉਹਦੇ ਅੰਦਰ ਹੈਗਾ ਤੇਲ, ਬਾਕੀ ਸਾਰਾ ਡੀਜ਼ਲ ਇੱਥੋਂ ਆਪੇ ਸਮਾਪਤ ਹੋ ਚੁੱਕਿਆ ਹੈ। ਅਗਰ ਡੀਜ਼ਲ ਦਾ ਕੋਈ ਹੱਲ ਨਹੀਂ ਹੁੰਦਾ, ਅਗਰ ਕੋਈ ਆਪਣਾ ਇਹਨਾਂ ਦਾ ਹੱਲ ਨਹੀਂ ਹੁੰਦਾ ਪੈਟਰੋਲ ਦਾ, ਡੀਜ਼ਲ ਦਾ, ਤਾਂ ਇਹ ਬੱਸਾਂ ਕੱਲ ਤੱਕ ਬਿਲਕੁਲ ਸਾਰੀਆਂ ਦੇ ਸਾਰੀਆਂ ਬੱਸਾਂ ਰੁਕ ਜਾਣੀਆਂ। ਤੇ ਆਓ ਤੁਹਾਨੂੰ ਹੋਰ ਵੀ ਸੁਣਾਉਂਦੇ ਹਾਂ ਕਿ ਕੀ ਕਹਿੰਦੇ ਨੇ ਸਰਕਾਰੀ ਅਧਿਕਾਰੀ।
ਸਰ, ਕੀ ਨਾਮ ਆ ਤੇ ਕੀ ਪੋਸਟ ਆ ਆਪਣੀ ਪੀਆਰਟੀਸੀ?
ਮੇਰਾ ਨਾਮ ਸੀਤਾਰਾਮ ਹੈ, ਸੁਪਰਡੈਂਟ ਹੈ ਜੀ।
ਕੀ ਕਹਿਣਾ ਚਾਹੁੰਦੇ, ਜਿਹੜਾ ਡੀਜ਼ਲ ਨਹੀਂ ਉਹਦੇ ਕਾਰਨ ਬੱਸਾਂ 'ਚ ਕਿੰਨੇ ਪ੍ਰਭਾਵ,
ਪ੍ਰਭਾਵਿਤ ਹੁਣ ਤੱਕ ਚਾਲੀ ਪੰਤਾਲੀ ਪਰਸੈਂਟ ਹੋ ਚੁੱਕੀ ਹੈ ਤਕਰੀਬਨ, ਤੇ ਟੋਟਲ ਲਾਈਏ ਤਾਂ ਪੰਜਾਹ ਪਰਸੈਂਟ ਦਾ ਫਰਕ ਪੈ ਚੁੱਕਿਆ
ਕਿਹੜੇ ਕਿਹੜੇ ਰੂਟ ਅਹ, ਜਿਹੜੇ ਪ੍ਰਭਾਵਿਤ ਹੋਏ ਆ ਜਾਂ
ਸਾਡਾ। ਲਗਭਗ ਸਾਰੇ ਰੂਟ ਪ੍ਰਭਾਵਿਤ ਹੋਏ।
ਕਿੰਨੀਆਂ ਕੁ ਬੱਸਾਂ ਖੜ ਗਈਆਂ ਜੀ ਗੱਲ ਕਰੀਏ ਤਾਂ?
ਅੱਜ ਦੱਸਿਆ ਪੰਜਾਹ ਪਰਸੈਂਟ ਬੱਸਾਂ ਖੜ ਚੁੱਕੀਆਂ ਜੀ।
ਕਿੰਨਾ ਡੀਜ਼ਲ ਰੋਜ਼ ਜੇ ਲੱਗਦਾ
ਰੋਜ਼ ਸਾਡਾ ਚੌਦਾਂ ਪੰਦਰਾਂ ਦੇ ਵਿੱਚ ਵਿੱਚ ਰਹੇ, ਚੌਦਾਂ ਹਜ਼ਾਰ ਜਾਂ ਪੰਦਰਾਂ ਹਜ਼ਾਰ।
ਹੁਣ ਤੁਹਾਡੇ ਕੋਲ ਕਿੰਨਾ ਕੁ ਡੀਜ਼ਲ?
ਸਾਡੇ ਕੋਲੇ ਹੁਣ ਬਿਲਕੁਲ ਨਹੀਂ ਹੈ, ਚਾਰ ਹਜ਼ਾਰ ਲੀਟਰ ਹੈ, ਉਹ ਵੀ ਸ- ਜੀ ਐ ਬਿਲਕੁਲ ਦੋ ਦੋ ਪੰਪ ਹੈ ਸਾਡੇ, ਇਹ ਏ ਤੇ ਬੀ ਚ ਵੀਹ ਵੀਹ ਲੀਟਰ ਪਿਆ ਜੀ।
ਜੇ ਰੂਟਾਂ ਦੀ ਗੱਲ ਕਰੀਏ ਤੇ ਕਿਹੜੇ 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 ਰੂਟ ਬੰਦ ਕੀਤੇ ਗਏ ਹਾਲ ਦੀ ਘੜੀ?
ਦੋ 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 ਹਜ਼ਾਰ ਲੀਟਰ। ਨਹੀਂ, ਅ ਬੰਦ ਕੋਈ ਨਹੀਂ, ਜਿਹਨਾਂ ਬੱਸਾਂ 'ਚ ਤੇਲ ਹੈ ਨਹੀਂ ਹੈ, ਤੇ ਜੋ ਵੱਡੀ ਨੇ ਚੰਡੀਗੜ੍ਹ ਜਾਣਾ ਸੀ, ਪਿੱਛੋਂ ਆਈ ਹੈ ਅਬੋਹਰ ਤੋਂ ਇੱਧਰ ਨੂੰ ਜਾਣਾ, ਉਹਦੇ ਕੋਲ ਤੇਲ ਹੈ ਨਹੀਂ, ਉਹ ਖੜਾਤੀ ਫਿਰ ਅਸੀਂ।
ਅਦਰ ਸਟੇਟ ਵਾਸਤੇ ਜੀ ਕੀ ਚੱਲ ਰਿਹਾ?
ਨਹੀਂ, ਹਜੇ ਨਹੀਂ ਕੋਈ ਚੱਲਦਾ।
ਅਦਰ ਸਟੇਟ ਸਾਰੀਆਂ ਬੰਦ ਨੇ।
ਤੇ ਤੇਲ ਹੀ ਨਹੀਂ ਜੀ, ਤੇਲ ਮਿਲਣਾ ਹੀ ਨਹੀਂ, ਰਾਹ 'ਚ ਖੜ੍ਹੇ ਉੱਥੇ।
ਜੇ ਜੇ ਮੰਨ ਲਓ ਕੱਲ ਤੱਕ ਡੀਜ਼ਲ ਨਹੀਂ ਆਉਂਦਾ ਤਾਂ ਫਿਰ ਕੀ ਹੈ?
ਨਹੀਂ, ਬਿਲਕੁਲ ਖੜ ਜਾਣਗੇ ਫਿਰ।
ਕਿੰਨੀਆਂ ਟੋਟਲ ਬੱਸਾਂ ਆਪਣੇ ਬਠਿੰਡੇ ਡਿਪੂ 'ਚ?
ਅਹ ਸਾਡੇ ਕੋਲ ਇੱਕ ਸੌ ਤੇ ਤਰਾਨਵੇਂ ਬੱਸਾਂ ਨੇ ਜੀ।
ਇੱਕ ਸੌ ਤਰਾਨਵੇਂ, ਜੇ ਸੌ ਕੁ ਦੇ ਕਰੀਬ ਬੱਸ ਕਹਿ ਦਈਏ ਖੜ ਚੁੱਕੀ ਆ।
ਇੱਕ ਸੌ ਨਹੀਂ, ਸੌ ਨਹੀਂ ਖੜੀ, ਪਚੱਤਰ ਅੱਸੀ ਬੱਸਾਂ ਖੜ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਤੁਹਾਡਾ ਹੈ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਡਿਊ- ਡਿਊਟੀ ਇੰਸਪੈਕਟਰ ਜੀ।
ਕੀ ਕਹਿਣਾ ਚਾਹੁੰਦੇ ਬੱਸਾਂ ਦੇ ਜਿਹੜਾ ਡੀਜ਼ਲ ਜੀ ਆਪਣਾ ਬੰਦ ਹੋਇਆ, ਕਿੰਨਾ ਕੁ ਤੁਹਾਡੇ ਤੇ ਅਸਰ ਪਿਆ ਜੀ, ਕਿੰਨੀਆਂ ਕੁ ਬੱਸਾਂ?
ਹੁਣ ਤੱਕ ਪੰਜਾਹ ਪਰਸੈਂਟ ਬੱਸਾਂ ਬੰਦ ਹੋ ਚੁੱਕੀਆਂ ਜੀ। ਡੀਜ਼ਲ ਬਸ ਚਾਰ ਹਜ਼ਾਰ ਲੀਟਰ ਸਾਡੇ ਕੋਲੇ ਬਚਤ ਹੈ, ਕੱਲ੍ਹ ਤੱਕ ਉਹ ਜੇ ਨਾ ਕਿਤੋਂ ਆਇਆ ਤਾਂ ਖਤਮ ਹੋ ਜਾਊਗਾ ਜੀ।
ਕਿੰਨੀ ਖਪਤ ਹੈ ਜੀ ਆਪ ਰੋਜ਼ ਦੀ ਗੱਲ ਕਰੀਏ?
ਸਾਢੇ ਚੌਦਾਂ ਤੋਂ ਪੰਦਰਾਂ ਹਜ਼ਾਰ ਲੀਟਰ ਡੀਜ਼ਲ ਲੱਗਦਾ ਜੀ ਰੋਜ਼।
ਕਿੰਨੀਆਂ ਟੋਟਲ ਬੱਸਾਂ ਨੇ ਡਿਪੂ 'ਚ?
ਇੱਕ ਸੌ ਤਰਾਨਵੇਂ ਬੱਸਾਂ ਜੀ ਆਪਣੇ ਕੋਲੇ, ਜਿਹਦੇ ਚੋਂ ਹੁਣ ਤੱਕ ਪੈਂਹਠ ਸੱਤਰ ਦੇ ਕਰੀਬ ਬੱਸਾਂ ਖੜ੍ਹ ਚੁੱਕੀਆਂ।
ਠੀਕ ਹੈ। ਤੇ ਰੂਟ ਜੇ ਆਪਾਂ ਕਹਿ ਦਈਏ ਹਾਲ ਦੀ ਅੰਦਾਜ਼ਾ ਕਿਹੜੇ ਕਿਹੜੇ ਰੂਟ ਬੰਦ ਹੋ ਚੁੱਕੇ ਹੋਣੇ?
ਅਦਰ ਸਟੇਟ ਸਾਰੇ ਰੂਟ ਅਸੀਂ ਬੰਦ ਕਰ ਲਏ ਆ ਜੀ ਤੇ ਨੇੜੇ ਦੀ ਸੇਵਾ ਚਲਾ ਰਹੇ ਹਾਂ, ਜਿਵੇਂ ਮਲੋਟ, ਡੱਬਵਾਲੀ ਜਾਂ ਮਤਲਬ ਕਿ ਨੇੜੇ ਦੇ ਲੋਕਲ ਰੂਟ ਹੈ ਉਹ ਚਲਾਈ ਜਾ ਰਹੀ ਹੈ, ਪਰ ਉਹ ਵੀ ਕੱਲ੍ਹ ਤੱਕ ਬੰਦ ਹੋ ਜਾਣੀ।
ਜੇ ਹੁਣ ਇਹਦਾ ਹੱਲ ਨਹੀਂ ਹੁੰਦਾ ਤਾਂ ਫਿਰ ਅਗਲਾ ਕੀ ਹੈ ਜੀ? ਡੀਜ਼ਲ ਬੰਦ ਕਰ ਦੋਗੇ?
ਹਾਂਜੀ, ਬਿਲਕੁਲ ਬੰਦ ਹੀ ਹੋਊਗਾ ਫਿਰ, ਡੀਜ਼ਲ ਤੋਂ ਬਿਨਾਂ ਤਾਂ ਬੰਦ ਹੀ ਹੋਣਾ।